ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਰਾਮਪੁਰ, ਮੰਗੇ ਵੀਰ ਕੋ ਪਹੁੰਚੇ ਆ ਤੇ ਇੱਕੋਂ ਵੀਰ ਕੋ ਪੰਜ ਛੇ ਝੋਟੀਆਂ ਸੇਲ ਆ, ਸਾਰੀਆਂ ਸੂਈਆਂ ਸਵਾਈਆਂ ਤੇ ਇੱਕ ਨੀਲੀ ਰਾਵੀ ਤੇ ਇੱਕ ਬੂਰੀ ਝੋਟੀ ਆ। ਤੇ ਆਜੋ ਬਾਈ ਹੋਣਾ ਨਾਲ ਕਰਦੇ ਆ ਗੱਲਬਾਤ ਜੀ, ਕੀ ਪ੍ਰਾਈਜ਼ ਇਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਜੀ?
ਵਧੀਆ ਪੁੱਤ, ਤੂੰ ਸੁਣਾ?
ਵਾਹ ਵਧੀਆ ਵਧੀਆ ਜੀ।
ਹੋਰ ਡੈਡੀ ਠੀਕ ਠਾਕ ਆ?
ਹਾਂਜੀ ਹਾਂਜੀ, ਕਿਰਪਾ ਜੀ ਕਿਰਪਾ।
ਕਿਰਪਾ ਹੀ ਚਾਹੀਦੀ।
ਕਿੰਨੀਆਂ ਝੋਟੀਆਂ ਅੱਜ?
ਅੱਜ ਆਪਾਂ ਪਾਵਾਂਗੇ ਪੰਜ ਝੋਟੀਆਂ, ਛੇ ਪਾਵਾਂਗੇ ਮਾਲਵੇ ਦੀਆਂ, ਇੱਕ ਇਧਰੋਂ ਲਈ ਉਹ ਵੀ ਪਾਵਾਂਗੇ ਗੱਭਣ ਤਿਆਰ ਹੈ।
ਠੀਕ ਆ ਠੀਕ ਆ। ਬਾਕੀ ਸਾਰਾ ਹਰਿਆਣੇ ਦਾ ਮਾਲ ਨਾ?
ਜਿਹਦੇ ਸਾਰੇ ਹਰਿਆਣੇ ਦਾ, ਨੀਲੀ ਵੀ ਹੈਗੀ, ਬੂਰੀ ਵੀ ਹੈਗੀ, ਕਾਲੀਆਂ ਵੀ ਹੈਗੀਆਂ।
ਠੀਕ ਆ, ਸਾਰੇ ਹੈਗੀਆਂ।
ਹਾਂ, ਸਾਰੀਆਂ ਰੋਣ।
ਠੀਕ ਆ ਠੀਕ ਆ।
ਹਾਂਜੀ ਹਾਂਜੀ।
ਨੀਲੀ ਦਾ ਕੀ ਡਿਟੇਲ ਜੀ?
ਦੂਜਾ ਸੂਆ ਝੋਟੀ, ਕੱਟਾ ਮਗਰ, ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਆ।
ਦੂਜਾ ਸੂਆ। ਠੀਕ ਆ ਠੀਕ ਆ
ਭਾਵੇਂ ਲੋਕਾਂ ਨੂੰ ਆਂਦਾ ਨਾ ਵੀ ਦੁੱਧ ਹੀ ਇੰਨਾ ਕਰਦੀ, ਸੱਤਵੇਂ ਦਿਨ ਦੀ ਸੂਈ ਥੱਲੇ ਪੰਦਰਾਂ ਕਿਲੋ ਦੁੱਧ, ਦੋ ਡੰਗ ਤੋਂ ਤਿੰਨ ਡੰਗ ਮਾਰੇ।
ਠੀਕ ਹੈ।
ਇੱਕ ਗੱਲ ਹੋਰ ਆ, ਤੁਹਾਡੇ ਵਾਂਗੂ ਮੈਂ ਜੋ ਦੱਸਾਂਗੇ ਨਾ ਹੋ ਉਹ ਲੀਟਰ ਮਾਰ ਕੇ ਖੜੇ, ਉਦਾਂ ਨਾ ਖੜੇ।
ਬਸ ਬਸ ਠੀਕ।
ਜਿਹੜਾ ਮੇਰੇ ਘਰ ਚੋਣ ਆਊ ਮੱਝ, ਜਿਹਨੇ ਦਾ ਸੌਦਾ ਆਇਆ ਨਾ, ਉਹਨੂੰ ਦੋ ਹਜ਼ਾਰ ਛੋੜ।
ਹਾਂਜੀ ਹਾਂਜੀ ਠੀਕ ਹੈ।
ਜਿਹੜਾ ਲੀਟਰ ਮਾਰ ਕੇ ਚੋ ਕੇ ਖੜੂ, ਜਿਹੜਾ ਉਦਾਂ ਖੜੂ ਉਹਨੂੰ ਨਹੀਂ।
ਲੀਟਰ ਮਾਰ ਕੇ ਆ ਵੇਖੋ, ਵੇਖੋ ਥਣ ਝੋਟੀ ਲੱਗਾ।
ਹੁਣ ਪਸਮਾਈ ਤੁਹਾਡੇ ਸਾਹਮਣੇ ਬੱਚਾ ਲਿਆ ਮਾੜਾ ਵੀ ਥਾਣ ਖਾ ਦਈਏ, ਲੈ ਫੜ ਕੇ ਤੇ
ਹਾਂਜੀ ਹਾਂਜੀ, ਹੁਣੇ ਪਸਮੀ ਆ ਵੇਖੋ। ਲਿਆਓ ਖੋਲੋ। ਨੀਲੀ ਦਾ ਵੀ ਪਿਓਰ ਵੇਖੋ।
ਸਤਾਰਾਂ ਕਿਲੋ ਦੁੱਧ ਝੋਟੀ ਮਨਾਉਂਗੀ ਵੀ, ਇਹ ਵੀ ਨਾਲ ਹੀ ਗਰੰਟੀ ਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਜੇ ਕੋਈ ਲੈ ਗਿਆ ਠੀਕ ਹੈ, ਨਹੀਂ ਸਤਾਰਾਂ ਕਿਲੋ ਮਨਾ ਕੇ ਵੇਚਾਂਗੇ।
ਵੇਖੋ ਪਲ ਜੁੜ ਵੀ ਚੰਗਾ ਝੋਟੀ ਨੂੰ, ਉਦਾਂ ਵੀਹ ਕਿਲੋ ਪਾਊਗੀ ਫਿਰ ਝੋਟੀ ਦੇ।
ਹਾਂ ਹਾਂ, ਜੇ ਹਾਂ ਹੁਣ ਪੰਦਰਾਂ ਸੋਲਾਂ ਪੰਦਰਾਂ ਕਿਲੋ ਦੁੱਧ ਕੋਈ ਦੋ ਡੰਗ ਮਿਲੇ ਨਾ ਬੱਚੇ ਨੂੰ ਛੱਡ ਕੇ ਮਿਲੇ।
ਆ ਲੈ ਆਓ,
ਹਾਂ, ਦੋ ਕੇ ਰੱਖ
ਹੌਲੀ ਯਾਦ
ਲੋ ਤਾਂ ਲੋ ਲੋ।
ਆ। ਤੇ ਕੀ ਇਹਦਾ ਰੇਟ ਦੱਸ?
ਰੇਟ ਪ੍ਰਿੰਸ ਮੰਗਣ ਨੂੰ ਜੋ ਮਰਜ਼ੀ ਮੰਗੀਏ, ਇੱਕ ਸੱਤਰ ਮੰਗੀਏ ਭਾਵੇਂ ਪੈਂਹਠ ਮੰਗੀਏ।
ਹਾਂਜੀ,
ਹਾਂ, ਉਹਦਾ ਝੋਟੀ ਇੱਕ ਲੱਖ ਪਚਵੰਜਾ ਹਜ਼ਾਰ ਦੀ।
ਇੱਕ ਲੱਖ ਪਚਵੰਜਾ ਦੀ।
ਹਾਂਜੀ ਹਾਂਜੀ, ਹਾਂ ਕਰਦਾ, ਕੋਈ ਗੱਲ ਨਹੀਂ।
ਕੋਈ ਨਹੀਂ, ਮਾਨਤਾਨ ਹੋਰ ਕਰ ਦਿਓ।
ਹੁਣ ਆਪਣੇ ਕੋਲ ਬੰਦਾ ਹੈਗਾ ਨਹੀਂ ਮਾਨਤਾਨ ਕਰਾਉਂਦਾ, ਕੋਈ ਗੱਲ ਨਹੀਂ, ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਠੀਕ ਹੈ। ਨਹੀਂ ਯਾਰ ਚਲੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਹਾਂਜੀ, ਝੋਟੀ ਵੀ ਜ਼ਿਆਦਾ ਚੰਗੀ ਆ।
ਪਰ ਦੁੱਧ ਪੰਦਰਾਂ ਕਿਲੋ ਹੁਣ ਸੱਤਾਂ ਅੱਠਾਂ ਦੇ ਸੂਈ ਥੱਲੇ ਮਿਣ ਕੇ ਖੜੇ ਕੋਈ ਤਸੱਲੀ ਨਾਲ।
ਹਾਂਜੀ ਹਾਂਜੀ, ਆਹ ਵੇਖੋ ਝੋਟੀ ਵੀ ਚੰਗੀ ਹੈ।
ਹਾਂ, ਕੋਈ ਸਾਈ ਪਾ ਦੇ, ਪੰਦਰਾਂ ਕਿਲੋ ਚੋਖੜੇ ਪੰਦਰਾਂ ਕਿਲੋ ਹੋਵੇ ਤੇ ਲੈ ਜੇ, ਨਹੀਂ ਤਾਂ ਵੀ ਸਾਈ ਲੈ ਜੇ ਵਾਪਸ, ਕੋਈ ਚੱਕਰ ਨਹੀਂ।
ਠੀਕ ਹੈ ਠੀਕ ਹੈ, ਛੋਟ ਕਰ ਦਾਂਗੇ ਕਿ ਆ ਛੋਟ ਕਰ ਦਾਂਗੇ।
ਆਪਾਂ ਛੋਟ ਖੁੱਲੀ ਕਰ ਦਾਂਗੇ, ਕੋਈ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਕੋਈ
ਤੇ ਆਹ ਝੋਟੀ?
ਆ ਵੀ ਸੂਈ ਆ ਜੀ, ਦੂਜਾ ਸੂਆ ਉਹਨਾਂ ਕਾ ਠਹਿਰ ਕੇ
ਠੀਕ ਹੈ ਠੀਕ ਹੈ। ਆਹ ਵੇਖੋ ਝੋਟੀ ਵੇਖੋ, ਜ਼ਿਆਦੀ ਵੱਡੀ ਆ ਤੇ ਪਲ ਜੋੜੀ ਇਹਨੂੰ ਚੰਗਾ ਝੋਟੀ।
ਤੇ ਸੂਈ ਆ ਇਹ ਦਸਾਂ ਬਾਰਾਂ ਦਿਨਾਂ ਦੀ। ਉਹਨਾਂ ਕਹਾ ਠਹਿਰ ਕੇ ਫੜ ਤੇ ਠਹਿਰ ਕੇ।
ਠੀਕ ਹੈ। ਆਹ ਵੇਖੋ।
ਤੇ ਇਹ ਝੋਟੀ ਥੱਲੇ ਪ੍ਰਿੰਸ ਕਹਿਣ ਵਾਲਾ ਨਹੀਂ, ਗੱਲਾਂ ਬਾਤਾਂ ਵਾਲਾ ਕੋਈ ਨਹੀਂ ਆ।
ਹਾਂਜੀ,
ਚੌਦਾਂ ਕਿਲੋ ਦੁੱਧ ਪੰਦਰਾਂ ਕਿਲੋ ਲੀਟਰ ਲਾ ਕੇ ਖੜੇ ਕੋਈ, ਇਹਦੇ ਕੋਲੋਂ ਲੀਟਰ ਮਿਣ ਕੇ ਖੜੇ।
ਇਹਦੇ ਕੋਲ ਵੀ ਹੈਗਾ।
ਜਿਹਦੇ ਥੱਲੇ ਹੈਗਾ ਉਹ ਥੱਲੇ ਦੱਸਾਂਗੇ, ਜਿਹਨਾਂ ਥੱਲੇ ਘੱਟ ਹੈ ਨਾ ਘੱਟ ਦੱਸਾਂਗੇ, ਇਹ ਥੋੜੀ ਗੱਲ ਹੈ।
ਠੀਕ, ਖੋਲ ਦੇ।
ਹੋਰ ਪਤਾ ਕੱਟਾ ਹੀ ਉਹਦੇ ਮਗਰ, ਕੱਟਾ ਹੀ ਇਹਦੇ ਮਗਰ, ਝੋਟੀ ਮਗਰ।
ਠੀਕ ਹੈ ਠੀਕ ਹੈ।
ਹਾਂ, ਚਵਾਈ ਆ ਪੋਲੀ, ਚੱਡਾ ਵੇਖੋ ਕਿੱਥੋਂ ਲੱਗਾ, ਅੱਗੇ ਧੁੰਨੀ ਤੱਕ ਅੱਗੇ ਵੀ ਲੱਗਾ ਤੇ ਮਗਰ ਵੀ ਲੱਗਾ।
ਆਹ ਵੇਖੋ ਝੋਟੀ ਵੇਖੋ ਜਵਾਨ ਤੇ ਗਾੜੀ ਤੋਂ ਲੈ ਕੇ ਪਛਾੜੀ ਆ।
ਹਾਂ ਹਾਂ, ਚਾਲੀ ਦਾ ਥੋੜੀ ਜਿਹੀ ਭਾਰੀ ਹੈਗੀ ਆ।
ਹਾਂਜੀ ਹਾਂਜੀ, ਨਾਰਾ ਦਾ ਚੱਡਾ ਵੇਖੋ।
ਕੱਦ ਵੇਖਿਓ, ਸਿੰਗ ਵੇਖਿਓ, ਇੱਕੋ ਗੱਲ ਆ, ਪੂਰੀ ਕਰੀ ਬਸ।
ਬਸ ਪੂਛ ਤੋਂ ਹੋਰ ਨਹੀਂ ਗੱਲ ਕਿ ਬਾਕੀ ਸਾਰੀਆਂ ਬਰੀਕੀਆਂ
ਹਾਂ,
ਇੱਥੇ ਹੁੰਦੀ ਹੌਲੀ ਜਾਣ।
ਹੌਲੀ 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 ਹੌਲੀ।
ਆ ਹਾਂ, ਲੇਵੇ ਦੀ ਇਹ ਵੀ ਸਾਫ ਹੈ।
ਹਾਂ, ਸਾਫ ਚਵਾਈ ਦੀ ਵੀ ਇੱਕ ਨੰਬਰ ਤੇ ਦੁੱਧ ਵੀ ਪੰਦਰਾਂ ਕਿਲੋ ਹੀ ਹੋਊਗਾ।
ਠੀਕ ਠੀਕ ਹੈ, ਠੀਕ ਹੈ।
ਹਾਂ, ਚੌਦਾਂ ਵੀ ਮਰਜ਼ੀ ਰੇਟ ਜੋ ਮਰਜ਼ੀ ਮੰਗ ਲਈਏ ਦਾ, ਇਹਦਾ ਵੀ ਡੇਢ ਪੌਣੇ ਦੋ ਜੋ ਮਰਜ਼ੀ ਮੰਗੇ, ਇੱਕ ਲੱਖ ਦੇ ਪੰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਤੇ ਇਹਦਾ ਕੀ ਰੇਟ? ਹਾਂਜੀ।
ਛੋਟ ਛੱਪਾ ਵਿੱਚੋਂ ਕਰ ਦਾਂਗੇ ਭੈਣ ਭਰਾ, ਕੋਈ ਗੱਲ ਨਹੀਂ, ਕੋਈ ਆਊਗਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਉਹ ਤਾਂ ਬਲੂ ਚਕਾ ਦਿਆ ਕਰਾ ਇਹ ਤੇ ਪਹਿਲਾਂ ਝੋਟੀ ਹੈ ਚਾਰ ਦੰਦ ਆ, ਕੋਈ ਪਹਿਲਾਂ ਲਾਲੇ ਦੂਜਾ ਲਾਲੇ ਇਹੋ ਕੁਝ ਆ, ਕਿਉਂਕਿ ਆਪਾਂ ਨੂੰ ਪਹਿਲਾਂ ਆਖੀ, ਆਪਾਂ ਪਹਿਲਾਂ ਆਖਣੇ ਆਪਣੀ ਮਰਜ਼ੀ ਵਾਲੇ ਹਨਾ।
ਤੇ ਆਹ ਝੋਟੀ? ਹਾਂਜੀ, ਇਹਦਾ ਕੀ? ਠੀਕ ਹੈ, ਠੀਕ ਹੈ। ਅੱਛਾ, ਬੂਰੀ। ਹਾਂਜੀ ਹਾਂਜੀ।
ਚਾਰ ਦੰਦ ਵੀ ਦੂਜੇ ਸੂਏ ਸੂ ਪੈਂਦੀਆਂ ਆ, ਜਿਵੇਂ ਜਿਵੇਂ ਦੂਜੇ ਸੂਏ ਕੱਟੀ ਮਗਰਿਆ, ਦੁੱਧ ਹੋਊਗਾ ਦਸ ਕਿਲੋ ਇਹਦਾ।
ਠੀਕ ਹੈ, ਠੀਕ। ਕੱਟੀ ਹੈ। ਠੀਕ ਹੈ, ਠੀਕ ਹੈ। ਖੋਲ ਦਿਓ ਜੀ।
ਕੋਈ ਦੋ ਡੰਗ ਚੋਵੇ, ਕੋਈ ਚਾਰ ਡੰਗ ਚੋਵੇ, ਕੋਈ ਜਿੱਦਾਂ ਮਰਜ਼ੀ ਚੋਲੇ, ਤਸੱਲੀ ਕਰ ਲਿਆ ਆਪਣੀ ਫੁੱਲ।
ਹਾਂ,
ਝੋਟੀ ਦੁੱਧ ਜ਼ਿਆਦਾ ਨਹੀਂ, ਉਹਨਾਂ ਨੇ ਬਾਰਾਂ ਕਿਲੋ ਦੇ ਦੂ ਝੋਟੀ।
ਠੀਕ ਹੈ, ਠੀਕ ਹੈ।
ਜੇ ਸਮਾਂ ਚੱਡਾ ਵਾ, ਕੱਦ ਵਾਲੀ ਆ, ਸਾਫ ਸੁਥਰੀ।
ਝੋਟੀ ਜ਼ਿਆਦਾ ਚੰਗੀ ਆ। ਵੇਖੋ, ਜਵਾਨ ਇਹ ਵੀ ਚੰਗੀ।
ਹਾਂਜੀ ਹਾਂਜੀ।
ਲੈ ਇੱਥੇ ਘੁਮਾ ਲਓ ਕੋਈ। ਹਾਂ।
ਲਾਗੋ ਬਣੀ ਤੇ ਲਾਗੋ ਤਾਂ ਇਹ ਨਾ ਸਾਡੇ ਮੈਂ ਦਬਾਇਓ ਤੇ ਮਾਰ ਦੇ ਨਾਸਾ ਨੂੰ ਗਾੜੀ ਮਾਰਿਆ ਹੱਥ। ਆਪਾਂ ਨੂੰ ਦੱਸ ਕੱਦ ਵਾਲੀਆਂ ਦੂਜੇ ਤੀਜੀਆਂ ਝੋਟੀਆਂ ਪਹਿਲਾਂ ਆਪਾਂ ਥੋੜੀ ਘੱਟ ਲੈਨੇ ਆ, ਆਪਾਂ ਡੇਰੀ ਡੂਰੀ ਵਾਲੇ ਲੈਂਦੇ ਮਾਲ।
ਹਾਂਜੀ, ਆਹ ਕੱਟੀ ਇਹਦੇ ਪਿੱਛੇ।
ਹਾਂ, ਆਹ ਕੱਟੀ।
ਹਾਂਜੀ ਹਾਂਜੀ। ਤੇ ਕੀ ਰੇਟ ਇਹਦਾ? ਹਾਂਜੀ, ਠੀਕ।
ਕਿੰਨੇ ਦੇ ਦਈਏ? ਤੁਸੀਂ ਰੋਜ਼ ਵੇਚਦੇ ਜੇ ਮਾਲ, ਨਹੀਂ ਤੂੰ ਦੱਸ ਦੇ।
ਨਹੀਂ, ਜਾਇਜ਼ ਹੈ ਬਸ ਆਪਣਾ ਵੀ ਪਹਿਲੀਆਂ 'ਚ ਹੀ ਜਾਵੇ, ਪਹਿਲੀਆਂ 'ਚ, ਪਹਿਲੇ ਫੋਨ 'ਚ ਹੀ ਜਾਵੇ।
ਹਾਂ, ਪਹਿਲੇ ਫੋਨ ਜਾਵੇ ਝੋਟੀ ਤੱਕ ਤੀਹ ਦੀ ਵੇਚ ਦਈਦੀ ਆ,
ਹਾਂਜੀ ਹਾਂਜੀ।
ਪੰਜੀ ਦੀ ਵੇਚ ਦਈਦੀ ਆ।
ਕਰ ਦੋ ਜਾਇਜ਼
ਹੁਣ ਮਾਮਾ ਪੰਜੀ ਤੋਂ ਜਾਇਜ਼ ਹੋ ਕਰ ਦਈਏ, ਝੋਟੀ ਚੰਗੀ ਆ।
ਕਰ ਦੋ, ਕੋਈ ਨਹੀਂ, ਆਪੇ ਕਰ ਦੋ, ਕਰ ਦੋ ਆਪੇ।
ਝੋਟੀ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਝੋਟੀ।
ਠੀਕ ਹੈ, ਠੀਕ ਹੈ।
ਆ ਵੇ ਥੱਲੇ ਥੱਲਾ ਵੇਖ ਝੋਟੀ ਕੁੜੀਏ ਕਿੱਦਾਂ ਲੱਗਾ, ਸਾਫ ਸੁਥਰੀ।
ਵੇਖੋ, ਬੂਰੀ ਝੋਟੀ ਆ। ਆ ਸਾਫ ਲੇਵੇ ਦੀ
ਮਹੀਨਾ ਚੋ ਕੇ ਕੁੜੀ ਫਿਰ ਵੀਹ ਹਜ਼ਾਰ ਵੱਧ ਵੇਚ ਦਈਦੀ।
ਨਹੀਂ, ਹਾਂਜੀ, ਹੈਗੀ ਹੈ, ਬਾਜ਼ਾਰ ਉੱਠ ਪਿਆ ਹੁਣ।
ਹਾਂ ਹਾਂ ਹਾਂ, ਬਾਜ਼ਾਰ ਦੇ ਉਹ
ਹਾਂਜੀ ਹਾਂਜੀ। ਤੇ ਇਹਦਾ?
ਇਹ ਵੀ ਝੋਟੀ ਚਾਰ ਦੰਦ ਆ, ਕੱਟਾ ਦੇ ਮਗਰ ਆ।
ਹਾਂਜੀ। ਠੀਕ ਹੈ। ਜੈਡ ਬਲੈਕ ਵੇਖੋ।
ਝੋਟੀ ਕੋ ਦੁੱਧ ਡੱਬਿਆਂ ਵਾਲਾ ਜਿਹਾ ਹੋਊਗਾ, ਇੱਕ ਥਾਂ ਛੱਡ ਕੇ ਗਿਆਰਾਂ ਕਿਲੋ ਦੁੱਧ ਹੋਊਗਾ, ਸਾਰਾ ਚੋਂ ਬਾਰਾਂ ਕਿਲੋ ਹੋਊਗਾ।
ਹਾਂਜੀ, ਖੋਲ ਦਿਓ। ਠੀਕ।
ਹਾਂ, ਇੱਦਾਂ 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 ਖੜੀ ਰੱਖ, ਇੱਦਾਂ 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 ਆਵੇ।
ਆ ਆ ਥੋੜੀ ਉੱਥੋਂ ਨਾ ਡਰਦੀਆਂ ਝੋਟੀਆਂ ਜਦੋਂ ਬਾਹਰੋਂ ਆਉਂਦੀਆਂ।
ਪਰੇ ਗੱਲ, ਪਰੇ ਗੱਲ।
ਆ ਇਹ ਵੀ ਝੋਟੀ ਲੇਵੇ ਸਾਫ ਦੀ ਆ। ਵੇਖੋ, ਕੱਲਾ ਕੱਲਾ ਥਣ ਨੂੰ
ਹਾਂ, ਇਹ ਵਧੀਆ ਇੱਕ ਨੰਬਰ ਹੈ। ਹਾਂ,
ਘੁਮਾ ਲਓ ਕੋਈ। ਆ
ਧਿਆਨ ਨਾਲ ਧਿਆਨ ਨਾਲ ਪਰੇ।
ਹਾਂਜੀ,
ਇਹ ਪ੍ਰਿੰਸ ਮੁੱਲ ਝੋਟੀ ਇੱਕ ਪੈਂਤੀ ਚਾਲੀ ਦੀ ਵੇਚ ਦਈਦੀ ਆ। ਹਾਂ ਤੇ ਨਾ ਝੋਟੀ ਜੋ ਮਰਜ਼ੀ ਮੰਗੇ, ਤੀਹ ਪੈਂਤੀ ਜੋ ਮਰਜ਼ੀ ਮੰਗੇ। ਹਾਂ ਨਾ ਝੋਟੀ ਸਵਾ ਲੱਖ ਦੀ ਦੇ।
ਸਵਾ ਲੱਖ ਦੀ।
ਹਾਂ, ਵੇਖ ਲੈ ਕੱਟੀ ਬਹੁਤ ਚੰਗੀ ਹੈ ਇਹਦੇ ਵਿੱਚ ਵੀ।
ਠੀਕ, ਨਹੀਂ ਕੋਈ ਨਹੀਂ, ਜਾਇਜ਼ ਹੀ ਹੈ।
ਹਾਂ, ਸਿੰਗੀ ਕੱਦ ਥਾਣ ਛੱਡਿਆ ਬਸ ਮੈਂ ਵੇਚਣ ਵਾਲੇ ਮੁੰਡੇ ਆਪਣੇ ਆਏ ਆ, ਕੋਈ ਗੱਲ ਨਹੀਂ।
ਪਹਿਲੀ ਵੀਡੀਓ ਬਸ ਆਪਣੇ ਆਪ ਹੀ ਤੁਸੀਂ ਬਸ ਕਰਦੇ ਕੋਈ ਗੱਲ। ਹਾਂਜੀ ਹਾਂਜੀ, ਠੀਕ।
ਇਹਨੂੰ ਮਾੜਾ ਬੱਚਾ ਲਾ ਲਈਏ, ਕਿਸੇ ਵੇਲੇ ਕਹਿੰਦਾ ਬੰਦਾ ਵੀ ਜਾਲੀ ਆ ਥਾਣਾ ਤੇ ਕੱਸ ਥਾਣੀ।
ਹਾਂਜੀ, ਆਹ ਗੱਬਣ ਝੋਟੀ।
ਇੱਕ ਆਹ ਮੱਝ ਇੱਧਰ ਦੀ ਅਗਲੀ ਗੱਭਣ। ਹਾਂਜੀ ਹਾਂਜੀ, ਦੂਜਾ ਸੂਆ ਜੇ, ਦਿਨ ਘਰ ਵਾਲੇ ਦੇ ਮੁਤਾਬਕ ਕੱਲ ਦੇ ਪੂਰੇ ਹੋ ਗਏ ਆ।
ਹਾਂਜੀ,
ਕੋਈ ਪਿੱਛੇ ਦੀ ਕੋਈ ਕਿਸੇ ਰਕਮ ਦੀ ਉਹ ਫੁੱਲ ਗਰੰਟੀ ਆ।
ਠੀਕ ਹੈ, ਠੀਕ ਹੈ, ਪਿੱਛੇ ਦੀ। ਹਾਂਜੀ, ਥਣ ਥੁਣ ਆਣ ਕੇ ਵੇਖ ਲੈ, ਪਿੱਛੇ ਦੀ ਗਾਰੰਟੀ ਹੈ।
ਹਾਂ ਹਾਂ, ਥਣਾਂ ਦੀ। ਹਾਂ, ਥਣ ਵੇਖ ਲੈ। ਹਾਂ ਹਾਂ, ਕੋਈ ਭਾਅ ਨਹੀਂ, ਕਿਸੇ ਰਕਮ ਦੀ ਗੱਲ ਨਹੀਂ, ਆਪਾਂ ਉੱਤੇ ਸੌ ਜਾਂਦੇ ਆ ਥੱਲੇ।
ਹਾਂਜੀ, ਠੀਕ ਹੈ, ਠੀਕ। ਲੈ ਕੁਮਾਰ, ਇਹ ਝੋਟੀ ਦਾ ਕੀ ਰੇਟ ਹੈ?
ਝੋਟੀ ਦਾ ਰੇਟ ਜੋ ਮਰਜ਼ੀ ਮੰਗੇ, ਸੱਤਰ ਪਝੱਤਰ ਜੋ ਮਰਜ਼ੀ ਮੰਗੇ, ਲੈਣ ਵਾਲੀ ਗੱਲ ਆ ਸਿਰਫ।
ਹਾਂਜੀ,
ਝੋਟੀ ਸਾਫ ਹੈ, ਝੋਟੀ ਸਵਾਸ ਹੋ ਕੇ ਸੱਤਰ ਪਝੱਤਰ ਦੀ, ਹਾਂ ਜਾਂ ਬਾਹਠ ਹਜ਼ਾਰ ਦੀ ਦੇ ਦਾਂਗੇ। ਹਾਂ ਹਾਂ, ਬਿਲਕੁਲ ਇਹ ਥਾਂ ਕੋ ਪਾਸ ਕਰਕੇ ਚੱਲਣਾ।
ਬਾਹਠ ਹਜ਼ਾਰ ਦੇ। ਠੀਕ ਹੈ, ਠੀਕ। ਤੇ ਆਹ ਝੋਟੀ ਚਲੋ ਇਦਾਂ ਵਿਖਾਉਂਦੇ ਆ, ਇਹਦਾ ਮੜਾ ਕਰਦੇ ਆ ਨੰਬਰ।
ਹਾਂ, ਇਹ ਸੂਈ ਹੈ ਤਾਜੀ, ਉਹ ਬੱਚਾ ਜੀ ਮਾੜਾ ਥਣ ਵਿਖਾ ਦਿਓ ਇੱਕ ਵਾਰ।
ਠੀਕ ਹੈ, ਆ
ਕਈ ਵਾਰ ਬੰਦਾ ਕਹਿੰਦਾ ਵੀ ਜਾਲੀ ਕਰਕੇ ਥਾਂ ਦੇ ਲੱਕੜੇ ਖੜੇ ਜੀ।
ਹਾਂਜੀ, ਠੀਕ ਹੈ।
ਦੁੱਧ ਝੋਟੀ ਕੋਈ ਦਸ ਗਿਆਰਾਂ ਕਿਲੋ ਆ। ਝੋਟੀ ਦੇ ਦਾਂਗੇ ਹਾਂ ਤੇ ਨਾਲ।